ਬਹੁਤ
ਕਰਦੇ ਬੰਦ, ਇਹ ਕਰਦੇ ਬੰਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੌਵੀ ਮਾਰਚ ਦੋ ਹਜ਼ਾਰ ਚੌਵੀ Holla Mohalla ਸ਼੍ਰੀ Anandpur Sahib ਪਹੁੰਚੇ ਹੋਏ ਤੇ ਸ਼ਾਮ ਦਾ ਸਮਾਂ ਹੈ ਤੇ ਨਾਲ ਆਪਣੇ ਹਰਨੇਕ ਵੀਰ ਵੀ ਹੈ ਤੇ ਵੀਰ ਰਾਮਕਰਨ ਵੀਰਾ ਤੇ ਬਾਕੀ ਵੀ ਆਪਣੇ ਦੋਸਤ ਆਏ ਵੇ ਨਾਲ। ਤੇ ਸ਼ਾਮ ਦਾ ਮਾਹੌਲ ਹੈ, ਤੁਹਾਨੂੰ ਦਿਖਾਵਾਂਗੇ ਵੀ ਹੋਲੇ ਮਹੱਲੇ ਦੇ ਜਾਹੋ ਜਲਾਲ ਜਿਹੜਾ ਅੱਜ ਦਾ ਦਿਨ ਹੈ, ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ, ਉਹ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਪਾਲੀ ਵੀਰ ਤੇ ਨਾਲ ਫੌਜੀ ਸਾਹਿਬ ਸਾਡੇ, ਉਹ ਚੱਲਦੇ ਆ ਜੀ, ਸਾਡੇ ਨਾਲ ਨਾਲ ਜੁੜੇ ਰਹੋ ਤੇ ਤੁਹਾਨੂੰ ਵੀ ਦਿਖਾਵਾਂਗੇ ਪੂਰਾ ਮਾਹੌਲ ਹੋਲੇ ਮਹੱਲੇ ਦਾ।
ਅੱਜ ਚੌਵੀ ਮਾਰਚ ਦੋ ਹਜ਼ਾਰ ਚੌਵੀ, ਬੜੀਆਂ ਰੌਣਕਾਂ ਲੱਗੀਆਂ ਹੋਈਆਂ ਜਿਵੇਂ ਤੁਸੀਂ ਦੇਖ ਰਹੇ ਹੋ। ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਬਿਲਕੁਲ ਸਾਹਮਣੇ ਜਾ ਰਹੇ ਆਪਾਂ ਆ ਸਾਹਮਣੇ ਚੌਂਕ ਤੇ ਪੂਰੀਆਂ ਸਜਾਵਟਾਂ ਕੀਤੀਆਂ ਹੋਈਆਂ ਜਿਵੇਂ ਤੁਸੀਂ ਦੇਖ ਰਹੇ ਹੋ। ਬਹੁਤ ਹੀ ਵਧੀਆ ਅਲੌਕਿਕ ਦ੍ਰਿਸ਼ ਜਿਹੜੇ ਹੈ ਬਣੇ ਹੋਏ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ Anandpur Sahib. ਸੋ ਆਓ ਜੀ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤੁਸੀਂ ਵੀ ਸਾਡੇ ਨਾਲ ਨਾਲ ਕਰਿਓ ਦਰਸ਼ਨ। ਬਹੁਤ ਹੀ ਸੁੰਦਰ ਸਜਾਇਆ ਗਿਆ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ। ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਸੰਗਤ ਤਖਤ ਸ੍ਰੀ ਕੇਸਗੜ੍ਹ ਸਾਹਿਬ, ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ Holla Mohalla. ਦੇਖ ਰਹੇ ਹੋ ਤੁਸੀਂ ਸੰਗਤਾਂ ਦੇ ਜਾਹੋ ਜਲਾਲ, ਪੂਰਾ ਸਜਾਵਟ ਕੀਤੀ ਗਈ ਹੈ। ਬਹੁਤ ਹੀ ਵਧੀਆ ਅਲੌਕਿਕ ਦ੍ਰਿਸ਼ ਹੈ ਜਿਹੜਾ ਇਸ ਟਾਈਮ ਤੁਸੀਂ ਦੇਖ ਰਹੇ ਹੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ Anandpur Sahib. ਛੱਬੀ ਤਰੀਕ ਨੂੰ ਮਹੱਲਾ ਹੈ।
ਚਲੋ ਆ ਚਲੀਏ ਥੱਲੇ ਨੂੰ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਥੱਲੇ। ਆਹ ਦੇਖੋ ਚੰਡੋਲ, ਘੋੜੇ, ਬੜੀਆਂ ਸਜਾਵਟਾਂ ਕੀਤੀਆਂ ਗਈਆਂ, ਥੱਲੇ ਵੀ ਚੰਡੋਲ ਲੱਗੇ ਹੋਏ ਹਨ। ਤੇ ਆਓ ਜੀ, ਹੁਣ ਆਪਾਂ ਚੱਲਦੇ ਹਾਂ ਉਧਰ, ਗੱਤਕੇ ਦੇ ਮੁਕਾਬਲੇ ਹੋ ਰਹੇ ਤੇ ਆਓ ਤੁਹਾਨੂੰ ਵੀ ਦਿਖਾਈਏ।
ਹਾਂਜੀ, ਟੀਮ ਰੈਡੀ, ਮਿਊਜ਼ਿਕ ਰੈਡੀ ਹੈ ਜੀ, ਰੈਫਰੀ ਕੋਰਸ ਤਿਆਰ ਬਰ ਤਿਆਰ।
ਲਾਸਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਜਿਹੜੇ ਸਾਡੇ ਵੀਰ, ਨੌਜਵਾਨ ਵੀਰ ਟਰਾਲੀਆਂ ਸਜਾ ਕੇ ਐਨ ਵਧੀਆ ਬਣਾ ਕੇ ਚੰਗੀ ਤਰ੍ਹਾਂ ਲੈ ਕੇ ਆਏ ਵੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਹੋ ਜਿਹੀਆਂ ਟਰਾਲੀਆਂ ਬਣਾਈਆਂ ਵਾ ਉਹਨਾਂ ਨੇ। ਤੇ ਆਹ ਦੇਖੋ ਜੀ, ਆਹ ਦੇਖੋ ਟਰਾਲੀ ਜਿਹੜੀ ਹੈ ਵੀ ਕਿੰਨੀ ਵਧੀਆ ਤਰੀਕੇ ਦੇ ਨਾਲ ਸਜਾਵਟ ਕੀਤੀ ਵੀ, ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਹੈ ਇਹਦੇ ਵਿੱਚ, ਐਲ ਈ ਡੀ ਲੱਗੀ ਹੋਈ ਤੇ ਚਾਰਜਿੰਗ ਬੋਰਡ ਲੱਗੇ ਹੋਏ, ਕਈ ਟਰਾਲੀਆਂ ਦੇ ਵਿੱਚ ਏ ਸੀ ਵੀ ਲੱਗੇ ਹੋਏ, ਤੁਹਾਨੂੰ ਉਹ ਵੀ ਦਿਖਾਵਾਂਗੇ। ਆਓ ਚੱਲਦੇ ਹਾਂ ਅੱਗੇ। ਕਾਫੀ ਟਰਾਲੀਆਂ ਜਿਹੜੇ ਸਾਡੇ ਨੌਜਵਾਨ ਵੀਰ ਜਿਹੜੇ ਇੱਦਾਂ ਦੀਆਂ ਟਰਾਲੀਆਂ ਤਿਆਰ ਕਰਕੇ ਲੈ ਕੇ ਆਏ, ਜਿਹਨੂੰ ਕਿ ਸੰਗਤਾਂ ਬੜੀ ਰੀਝ ਨਾਲ ਦੇਖਦੀਆਂ ਵੀ ਇਹ ਕਿਹੋ ਜਿਹੀਆਂ ਤਿਆਰ ਕੀਤੀਆਂ ਹੋਈਆਂ। ਤੇ ਆਓ ਚੱਲਦੇ ਹਾਂ ਅੱਗੇ। ਤੇ ਆਹ ਤੁਸੀਂ ਦੇਖ ਰਹੇ ਹੋ, ਇਹੋ ਜਿਹੀਆਂ ਕਾਫੀ ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਜਿਹੜੀਆਂ ਇੱਧਰ ਆਨੰਦਗੜ੍ਹ ਸਾਹਿਬ ਕਿਲ੍ਹੇ ਦੇ ਨਾਲ ਉੱਥੇ ਖੜ੍ਹੀਆਂ ਹਨ। ਜੇ ਤੁਸੀਂ ਇੱਥੇ ਆਏ ਹੋ ਤਾਂ ਜ਼ਰੂਰ ਦੇਖ ਕੇ ਜਾਇਓ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤਿਆਰ ਕੀਤੀਆਂ ਗਈਆਂ।
ਤੇ ਨਾਲ ਦੀ ਨਾਲ ਧਾਰਮਿਕ ਦੀਵਾਨ ਚੱਲ ਰਹੇ ਹਨ, ਸੰਗਤਾਂ ਇੱਥੇ ਬੈਠ ਕੇ ਕੀਰਤਨ ਦਾ ਆਨੰਦ ਲੈਂਦੀਆਂ ਹੋਈਆਂ। ਤੇ ਲੋ ਜੀ, ਅੱਜ ਦੀ ਆਪਾਂ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਛੱਬੀ ਤਰੀਕ ਨੂੰ ਮਹੱਲਾ ਹੈ, ਘੋੜ ਦੌੜਾਂ ਹੋਣਗੀਆਂ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।